ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਜੋ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ, ਜੋ ਇੱਕ ਪਾਸਟਰ ਆ ਜੋ ਜਿਹਦਾ ਨਾਲ ANKUR NARULA ਗਾ ਉਹਦਾ ਨਾਮ, ਜੋ ਇੱਕ ਬਈ ਯਿਸੂ ਮਸੀਹ ਵਿੱਚ ਜੋ ਲੋਕਾਂ ਦੇ ਨਾਲ ਉਹ ਆਪਾਂ ਕਹਿ ਦਈਏ ਵੀ ਸੰਗਤ ਜੋ ਇਹ ਕਰਦੇ ਹੈਗੇ, ਜੋ ਇਹ ਕੰਮ ਤੇ ਵੱਡੇ ਵੱਡੇ ਜਿਹਦੇ ਵਿੱਚ ਵਾਅਦੇ ਕਰਦੇ ਆ ਵੀ ਅਸੀਂ ਮੁਰਦਿਆਂ ਨੂੰ ਜਿੰਦਾ ਕਰਦੇ ਆ, ਅਸੀਂ ਇਹ ਕਰਦੇ ਆ, ਵਾਹ ਕਰਦੇ ਆ। ਸਾਨੂੰ ਇਹਨਾਂ ਦੇ ਧਰਮ ਤੱਕ ਕੋਈ ਮਤਲਬ ਨਹੀਂ, ਕਿਉਂਕਿ ਅਸੀਂ ਯਿਸੂ ਮਸੀਹ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਨਰੂਲਾ ਜੋ ਇਹਨੇ ਨਾ ਆਪਣੇ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਜਦੋਂ ਸਾਡੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਆ, ਇਹਨਾਂ ਨੇ ਕੁਰਬਾਨੀਆਂ, ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਵਾਰਤਾ, ਉਹਦੇ ਚਾਰੇ ਪੁੱਤਰ, ਜਿਹਨੇ ਕਿ ਸਾਡੇ ਇਤਿਹਾਸ ਦੇ ਵਿੱਚ ਸਾਰਾ ਕੁਝ ਗਵਾਹ ਗਾ, ਲਿਖਿਆ ਹੋਇਆ ਗਾ ਵੀ ਐਡੀਆਂ ਐਡੀਆਂ ਕੁਰਬਾਨੀਆਂ ਕਰਕੇ ਸਾਡੇ ਜੋ ਸਿੱਖ ਪੰਥ ਨੂੰ ਉੱਚਾ ਕੀਤਾ ਤੇ ਸਾਡੇ ਜੇ ਆਪਾਂ ਉਹਨਾਂ ਦੀ ਬਦੌਲਤ ਬੈਠੇ ਆ ਅੱਜ, ਨਹੀਂ ਤਾਂ ਮੁਸਲਿਆਂ ਨੇ ਆਪਣਾ ਨਾਮ ਨਿਸ਼ਾਨ ਮਿਟਾ ਦਿੰਦੇ ਧਰਤੀ ਦੇ ਉੱਤੋਂ। ਜਿਹਦੇ ਵਿੱਚ ਹੁਣ ਆਪਾਂ ਗੱਲ ਇੰਨੀ ਕੁ ਕਰਾਂਗੇ, ਜੋ ਇਹ ਗੱਲ ਨੂੰ ਲੈ ਕੇ ਇਹ ਕਹਿ ਰਿਹਾਗਾ ਵੀ ਸਾਡਾ ਜੋ ਆਪਾਂ ਕਹਿ ਦਈਏ ਵੀ ਜਿਹਨੂੰ ਇਹ ਕਹਿੰਦੇ ਹੈਗੇ ਤਿਉਹਾਰ ਮਨਾਇਆ ਜਾਂਦਾ ਇੱਕ, ਜਿਹਨੂੰ ਇਹ ਕ੍ਰਿਸਮਸ ਡੇ ਕਹਿੰਦੇ ਆ, ਵੀ ਸਾਡਾ ਕ੍ਰਿਸਮਸ ਡੇ ਸਾਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਵੀ ਸ਼ਹੀਦੀ ਦਿਹਾੜੇ ਦੇ ਹਿਸਾਬ ਨਾਲ ਜਿਵੇਂ ਆਪਾਂ ਕਹਿੰਦੇ ਵੀ ਸਾਡੇ ਗੁਰੂ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਸੀ ਤੇ ਇਹ ਉਸ ਦਿਨ ਪੋਹ ਦੇ ਮਹੀਨੇ ਦੇ ਵਿੱਚ ਸ਼ਹੀਦ ਹੋਏ ਹੈਗੇ ਤੇ ਇਹ ਇਹਨਾਂ ਦਾ ਕ੍ਰਿਸਮਸ ਡੇ ਪੋਹ ਦੇ ਮਹੀਨੇ ਦੇ ਵਿੱਚ ਆਉਂਦਾ ਤੇ ਇਹ ਕਹਿੰਦੇ ਆ ਵੀ ਸਾਨੂੰ ਕੋਈ ਰੋਕਿਆ ਨਾ ਜਾਵੇ। ਕਹਿੰਦਾ ਜੇ ਇੱਕ ਪਾਸੇ ਵਿਆਹ ਹੋਵੇ, ਸ਼ਾਦੀ ਹੋਵੇ ਤੇ ਇੱਕ ਪਾਸੇ ਮਰਗਤ ਹੋਵੇ, ਤਾਂ ਮਰਗਤ ਵਾਲਾ ਤਾਂ ਜੋ ਰੋਊਗਾ ਤੇ ਸ਼ਾਦੀ ਵਾਲਾ ਤਾਂ ਨੱਚੂ, ਗਾਊਗਾ, ਟੱਪੂਗਾ। ਤੇ ਸਾਡਾ ਵੀ ਉਹੀ ਆ, ਸਾਨੂੰ ਕੋਈ ਮਤਲਬ ਨਹੀਂ ਤੁਹਾਡੇ ਇਤਿਹਾਸ ਤੱਕ, ਤੁਸੀਂ ਰੋ ਚਾਹੇ ਨਾ ਰੋ, ਸਾਨੂੰ ਕੋਈ ਮਤਲਬ ਨਹੀਂ, ਪਰ ਸਾਨੂੰ ਆਪਦਾ ਜੋ ਇਹ ਖੁਸ਼ੀ ਨਾਲ ਮਨਾਉਣ ਦਿਓ ਸਾਡਾ ਕ੍ਰਿਸਮਸ ਡੇ। ਸਾਡੇ ਇਤਿਹਾਸ ਬਾਰੇ ਇਹਨਾਂ ਨੇ ਉਂਗਲੀ ਚੱਕੀ ਆ ਨਰੂਲੇ ਨੇ, ਤੇ ਫਿਰ ਇਹਦੇ ਖਿਲਾਫ ਬਹੁਤ ਹੀ ਵੀਡੀਓ ਪਈਆਂ, ਬਹੁਤ ਹੀ ਸਾਡੇ ਸਿੰਘ ਜੋ ਖਿਲਾਫ ਵੀ ਬੋਲੇ ਆ। ਤੇ ਇੱਕ ਜੋ ਆਪਾਂ ਗੱਲ ਕਰੀਏ ਆਪਣਾ ਜੋ ਗੁਲਾਬ ਸਿੰਘ ਆਪਣਾ ਇੱਕ, ਉਹਦਾ ਨਾਮ ਗੁਲਾਬ ਸਿੰਘ ਉਹਦਾ ਨਾਮ ਹੈਗਾ, ਤੇ ਜੋ ਇਹਨਾਂ ਨੂੰ ਇੱਕ ਅਪੀਲ ਕੀਤੀ ਉਹਨਾਂ ਨੇ, ਅਪੀਲ ਤਾਂ ਆਪਾਂ ਨਹੀਂ ਕਹਿ ਸਕਦੇ, ਸਿੱਧੀ ਉਹਨਾਂ ਨੇ ਚੇਤਾਵਨੀ ਕਰੀ ਆ ਵੀ ਜੇ ਤੁਸੀਂ ਇਸ ਧਰਮ ਦੇ ਵਿੱਚ ਰਹੋਗੇ, ਇੱਕ ਤਾਂ ਪਹਿਲਾ ਨੰਬਰ ਤੁਸੀਂ ਪੱਗ ਲਾਹ ਦਿਓ। ਜਿਹਨੂੰ ਫੋਨ ਲਾਇਆ ਸੀ ਉਹਨੇ, ਜਗਦੀਪ ਆ ਕੋਈ, ਤਾਂ ਉਹ ਪਾਸਟਰ ਆ, ਤੇ ਉਹਨੂੰ ਫੋਨ ਲਾਇਆ ਜਦੋਂ ਬਾਬਾ ਗੁਲਾਬ ਸਿੰਘ ਆ ਜੋ, ਉਹਨੇ ਸਿੱਧਾ ਕਿਹਾ ਵੀ ਇੱਕ ਤਾਂ ਸਿੰਘ ਹਟਾ ਦਿਓ ਆਪਦੇ ਨਾਮ ਦੇ ਪਿੱਛੋਂ ਤੇ ਇੱਕ ਪੱਗ ਲਾਹ ਦਿਓ, ਕਿਉਂਕਿ ਇਹ ਸਾਡੇ ਸਿੱਖਾਂ ਦੀ ਆ। ਤੁਹਾਨੂੰ ਇਹ ਨਹੀਂ ਪਤਾ ਵੀ ਇਹ ਸੂਲੀ ਕਿਹਨੇ ਚੜਾਇਆ ਸੀ, ਕਿੱਥੇ ਇਹਦਾ ਜਨਮ ਹੋਇਆ ਸੀ, ਕੌਣ ਇਹਦਾ ਪਿਤਾ ਸੀ। ਇਹਨਾਂ ਤੋਂ ਇਹ ਸਵਾਲ ਨਹੀਂ ਦੱਸੇ ਗਏ ਜੋ ਅਸੀਂ ਵੀਡੀਓ ਦੇਖੀ ਹੈਗੀ ਪਾਸਟਰਾਂ ਤੋਂ। ਪਾਸਟਰ ਤਾਂ ਬਣੇ ਫਿਰਦੇ ਆ, ਫਿਰ ਆਪਦੇ ਗੁਰੂ ਦਾ ਨਾਂ ਕਿਉਂ ਨਹੀਂ ਪਤਾ? ਸਾਨੂੰ ਸਾਡੇ ਇਤਿਹਾਸ ਬਾਰੇ ਪਤਾ, ਸਾਰੇ ਦਸਵੇਂ ਗੁਰੂਆਂ ਦੇ ਨਾਂ ਦਾ ਪਤਾ, ਪੰਜ ਪਿਆਰਿਆਂ ਦੇ ਨਾਂ ਦਾ ਪਤਾ, ਚਾਰੇ ਸਾਹਿਬਜ਼ਾਦਿਆਂ ਦੇ ਨਾਂ ਦਾ ਪਤਾ, ਸਾਰਾ ਇਤਿਹਾਸ ਪਤਾ ਸਾਨੂੰ। ਗੰਗੂ ਰਾਮ ਰਸੋਈਆ ਜਿਹਨੇ ਚੰਨ ਮੋਹਰਾਂ ਪਿੱਛੇ ਸਾਡੇ ਬੱਚਿਆਂ ਨੂੰ ਧੋਖੇ ਨਾਲ, ਸਾਡੇ ਮਾਤਾ ਗੁਜਰੀ ਹੈ ਜੋ, ਤੇ ਇਹਨਾਂ ਨੂੰ ਧੋਖੇ ਨਾਲ ਇਹਨੇ ਮੁਸਲਿਆਂ ਦੇ ਕੋਲੇ ਹਵਾਲੇ ਕਰਿਆ ਸੀਗਾ।
ਤਾਂ ਹੋਰ ਬਹੁਤ ਗੱਲਾਂ ਇਤਿਹਾਸ ਦੇ ਵਿੱਚ ਪਈਆਂ ਜੋ ਤੇ ਸਾਨੂੰ ਆਪਦੀ ਸਿੱਖੀ ਬਾਰੇ ਜਿੰਨਾ ਕੁ ਸਾਨੂੰ ਜਾਣਕਾਰੀ ਆ ਉਹ ਪਤਾ ਗਾ। ਇਹਨਾਂ ਨੂੰ ਆਪਦੇ ਜੇ ਇਹ ਮੰਨਦੇ ਆ ਵੀ ਅਸੀਂ ਪਾਸਟਰ ਆਂ, ਤਾਂ ਇਹਨਾਂ ਨੇ ਬਾਬਾ ਗੁਲਾਬ ਸਿੰਘ ਨੂੰ ਪੂਰੀ ਆਪਦੇ ਬੰਨੀਓਂ ਪੂਰੀ ਤਸੱਲੀ ਨਾਲ ਨਹੀਂ ਦੱਸੇ। ਸਮਾਂ ਦੀ ਬਾਬਾ ਗੁਲਾਬ ਸਿੰਘ ਨੇ ਤਾਂ ਸਾਰਾ ਬਾਈਬਲ ਦਾ ਇਤਿਹਾਸ ਦੱਸਤਾ ਵੀ ਸਾਡੇ ਧਰਮ ਤੇ ਉਂਗਲੀ ਨਾ ਉਠਾਓ, ਕਿਉਂਕਿ ਜੇ ਸਾਡਾ ਇਤਿਹਾਸ ਤੁਸੀਂ ਸ਼ੁਰੂ ਤੋਂ ਜਾਣਦੇ ਹੋ ਵੀ ਸਾਡੇ ਜੋ ਸਿੱਖ ਕੁਰਬਾਨੀਆਂ ਦਿੰਦੇ ਆਏ ਆ। ਸਾਨੂੰ ਯਿਸੂ ਮਸੀਹ ਨੂੰ ਮਾੜਾ ਨਹੀਂ ਕਹਿੰਦੇ, ਸਿਰਫ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਸਾਡੇ ਜੋ ਪੋਹ ਦੇ ਮਹੀਨੇ 'ਚ ਸਾਡੇ ਛੋਟੇ ਛੋਟੇ ਬੱਚੇ, ਨਿੱਕੀਆਂ ਨਿੱਕੀਆਂ ਜਿੰਦਾਂ ਸ਼ਹੀਦ ਹੋਈਆਂ ਗਈਆਂ ਸਾਡੀਆਂ ਦੇਸ਼ ਵਾਸਤੇ, ਸਾਡੇ ਸਿੱਖਾਂ ਦੇ ਵਾਸਤੇ, ਸਿੱਖ ਪੰਥ ਨੂੰ ਉੱਚਾ ਕਰਨ ਵਾਸਤੇ ਕੁਰਬਾਨੀਆਂ ਦਿੱਤੀਆਂ। ਜੇ ਅੱਜ ਉਹਨਾਂ ਨੇ ਕੁਰਬਾਨੀਆਂ ਨਾ ਦਿੱਤੀਆਂ ਹੁੰਦੀਆਂ ਤਾਂ ਅੱਜ ਆਪ ਇਸ ਜਗ੍ਹਾ ਤੇ ਮੌਜੂਦ ਨਹੀਂ ਸੀ। ਆਪਣੀਆਂ ਨਸਲਾਂ ਮਿਟਾ ਦਿੰਦੇ ਉਹ। ਆਪਣੇ ਜੇ ਆਪਾਂ ਕਹਿੰਦੇ ਆ ਮਾਤਾ ਪਿਤਾ ਜੇ ਨਾ ਰਹਿੰਦੇ ਤਾਂ ਆਪਾਂ ਕਿੱਥੋਂ ਆਉਂਦੇ? ਬਹੁਤ ਵੱਡੀਆਂ ਗੱਲਾਂ ਜਿਹਦੇ ਵਿੱਚ ਇਹ ਦਾਅਵੇ ਕਰਦੇ ਆ। ਇਹ ਕਈ ਵੀਡੀਓ ਦੇਖੀਆਂ ਹੋਣੀਆਂ ਤੁਸੀਂ ਵੀ ਇਹ ਉਸ ਬੰਦੇ ਨੂੰ ਇਹ ਠੀਕ ਕਹਿੰਦੇ, ਅਸੀਂ ਐ ਸਾਬਤ ਕਰਦੇ ਆ, ਮੁਰਦੇ ਨੂੰ ਜਿੰਦਾ ਕਰਦੇ ਆ ਅਸੀਂ। ਫੇਰ ਜਿਹੜੇ ਲੋਕ ਹਸਪਤਾਲਾਂ ਦੇ ਵਿੱਚ ਮਰੀਜ਼ ਆ, ਜ਼ਿਆਦਾ ਜੋ ਡਾਊਨ ਹੁੰਦੇ ਆ ਤੇ ਜ਼ਿਆਦਾ ਸੀਰੀਅਸ ਹੁੰਦੇ ਆ, ਉਹ ਫਿਰ ਤੁਹਾਡੇ ਕੋਲ ਕਿਉਂ ਨਹੀਂ ਆਉਂਦੇ? ਜੇ ਤੁਹਾਡੇ 'ਚ ਇੰਨੀ ਸ਼ਕਤੀ ਆ ਲੋਟ ਕਰਨ ਦੀ, ਮੁਰਦੇ ਨੂੰ ਜਿੰਦਾ ਕਰਦੇ ਹੋ, ਤਾਂ ਫਿਰ ਲੋਕ ਤੁਹਾਡੇ ਕੋਲੇ ਕਿਉਂ ਨਹੀਂ ਭੀੜ ਲੱਗ ਜਾਂਦੀ? ਕਿਉਂ ਹਸਪਤਾਲਾਂ 'ਚ ਜਾਂਦੇ ਆ ਲੋਕ? ਇਹ ਆਪਦੇ ਬੰਨੀਓਂ ਇਹਨਾਂ ਦੀ ਇੱਕ ਬਹੁਤ ਵੱਡੀ ਜੋ ਇਹ ਗੱਲ ਕਹਿੰਦੇ ਆ ਵੀ ਅਸੀਂ ਮੁਰਦੇ ਨੂੰ ਜਿੰਦਾ ਕਰਦੇ ਆ, ਸਾਡਾ ਪ੍ਰਭੂ। ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ, ਇਹ ਲੋਕਾਂ ਨੂੰ ਮਾੜਾ ਕਹਿੰਦੇ ਆ ਜੋ ਸਾਡੇ ਛੋਟੇ ਛੋਟੇ ਜੋ ਸਾਹਿਬਜ਼ਾਦੇ ਜਿਨ੍ਹਾਂ ਦੇ ਖੇਡਣ ਦੇ ਦਿਨ ਸੀ ਤੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਗਈਆਂ, ਚਾਰੇ ਪੁੱਤਰ ਵਾਰ ਕੇ। ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਤੁਸੀਂ ਜਾਣਦੇ ਹੋ, ਜਦੋਂ ਸਰਸਾ ਨਦੀ ਤੇ ਵਿਛੋੜਾ ਪਿਆ ਤਾਂ ਬਹੁਤ ਗੱਲਾਂ ਨੂੰ ਲੈ ਕੇ ਬਹੁਤ ਸਾਡੀਆਂ ਗੱਲਾਂ ਡੂੰਘੀਆਂ ਗਈਆਂ, ਜਿਹੜੇ ਕਿ ਛੋਟੇ ਛੋਟੇ ਬੱਚਿਆਂ ਦੇ ਲਾਸ਼ਾਂ ਪਾ ਦਿੱਤੀਆਂ ਗਈਆਂ ਤੂਤ ਦੀ ਛਟੀ ਨਾਲ ਬੰਨ੍ਹ ਕੇ ਮੁਸਲਿਆਂ ਨੇ, ਤੇ ਅੱਖਾਂ ਦੇ ਉੱਤੇ ਗੁਲੇਲ ਮਾਰ ਕੇ ਬੱਜਰ ਦੇ ਪ੍ਰਵਾਰ ਕੀਤੇ ਗਏ ਤੇ ਬਹੁਤ ਤਸ਼ੱਦਦ ਕੀਤੇ ਗਏ ਵੀ ਤਾਂ ਕਿ ਉਹਨਾਂ ਦਾ ਇਹ ਇਸਲਾਮ ਕਬੂਲ ਕਰਨ, ਜਿਹਦੇ ਵਿੱਚ ਛੋਟੇ ਛੋਟੇ ਬੱਚੇ ਨੇ ਇੰਨੇ ਤਸ਼ੱਦਦ ਹੋ ਕੇ ਵੀ ਉਹਨਾਂ ਨੇ ਇਨਕਾਰ ਕੀਤਾ। ਬਹੁਤ ਲਾਲਚ ਦਿੱਤਾ ਗਿਆ, ਸੋਨਾ ਚਾਂਦੀ ਤੁਹਾਨੂੰ ਦੇਵਾਂਗੇ, ਇਹ ਦੇਵਾਂਗੇ, ਤੁਹਾਨੂੰ ਮਹਿਲ ਦੇ ਦਾਂਗੇ ਉੱਚੇ ਉੱਚੇ। ਸਾਡੇ ਜੋ ਨਿੱਕੇ ਨਿੱਕੇ ਸਾਹਿਬਜ਼ਾਦੇ ਨਹੀਂ, ਨਾ ਹੀ ਤਾਂ ਡੋਲੇ ਆ, ਨਾ ਹੀ ਉਹਨਾਂ ਦੇ ਗੱਲਾਂ ਦੇ ਵਿੱਚ ਆਏ ਆ ਮੁਸਲਿਆਂ ਦੀ। ਜਿਹਨੂੰ ਇਹ ਕਹਿੰਦੇ ਆ ਜੱਸੂ ਮੱਸੂ, ਇਹਨਾਂ ਨੂੰ ਪਹਿਲਾਂ ਇਹ ਨਹੀਂ ਪਤਾ ਹੈ ਕਿੱਥੋਂ ਦਾ, ਜਨਮ ਕਿੱਥੇ ਆ ਉਹਦਾ, ਬਾਹਰਲੀ ਸਟੇਟ ਦੇ ਵਿੱਚ ਹੋਇਆਗਾ। ਸਾਡੇ ਜੋ ਇੰਡੀਆ ਦੇ ਵਿੱਚ ਜੰਮ ਕੇ ਤੇ ਸਾਡੇ ਇਤਿਹਾਸ ਨੂੰ ਇੰਡੀਆ ਦੇ ਵਿੱਚ ਖਾ ਪੀ ਕੇ ਤੇ ਇੱਧਰੋਂ ਹੀ ਸਾਡੇ ਇਤਿਹਾਸ ਨੂੰ ਇਹ ਨਿੰਦਦੇ ਆ। ਇੰਨਾ ਤੱਕ ਮੇਰੀ ਬਾਈ ਹਰ ਵੀਡੀਓ ਦੇ ਵਿੱਚ ਮੈਂ ਕਹਿੰਦਾ ਨਹੀਂ ਹੁੰਦਾ ਮੇਰੀ ਵੀਡੀਓ ਸ਼ੇਅਰ ਕਰਨ ਨੂੰ, ਪਰ ਇਸ ਵੀਡੀਓ ਨੂੰ ਅਪੀਲ ਆ ਮੇਰੀ ਆਪਣੇ ਪੰਜਾਬੀ ਭਰਾਵਾਂ ਤੱਕ, ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਂਦੀ ਆ ਬਾਈ, ਇਸ ਨਰੂਲੇ ਤੱਕ ਮੇਰੀ ਵੀਡੀਓ ਪਹੁੰਚਾ ਦਿਓ। ਜੇ ਅਗਰ ਇਹਨਾਂ ਦੀ ਵੀਡੀਓ ਕੋਈ ਸਾਡੇ ਸਿੱਖਾਂ ਖਿਲਾਫ ਪੈ ਗਈ ਤਾਂ ਮੈਂ ਨਾਲ ਦੀ ਨਾਲ ਤੁਰੰਤ ਇਹਨਾਂ ਦੇ ਖਿਲਾਫ ਫਿਰ ਵੀਡੀਓ, ਸਾਡੇ ਸਿੱਖ ਖਿਲਾਫ ਜੋ ਵੀ ਉਂਗਲੀ ਉਠਾਊਗਾ ਤਾਂ ਅਸੀਂ ਨਾਲ ਦੀ ਨਾਲ ਜਵਾਬ ਦੇਵਾਂਗੇ। ਚਾਹੇ ਅਸੀਂ ਅੰਮ੍ਰਿਤ ਨਹੀਂ ਛਕਿਆ, ਕੇਸ ਅਸੀਂ ਗੁਰੂ ਦਾ ਬਾਣਾ ਨਹੀਂ ਪਾਇਆ, ਪਰ ਸਾਡੇ ਜੋ ਅੰਦਰ ਆ ਸਿੰਘ ਆ, ਅੰਮ੍ਰਿਤ ਤਾਂ ਜਦੋਂ ਮਰਜ਼ੀ ਛਕ ਲਈਏ, ਪਰ ਸਾਡੇ ਨਾਂ ਦੇ ਮਗਰ ਸਿੰਘ ਲੱਗਦਾ। ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ ਜਿਹੜੇ ਸਾਡੇ ਗੁਰੂਆਂ ਦੇ ਉਲੰਘਣਾ ਹੋਵੇ। ਤਾਂ ਇਹ ਬਹੁਤ ਜੋ ਆਪਦੇ ਬੰਨੀਓ ਇਹਨਾਂ ਨੇ ਇਹ ਕਹਿੰਦੇ ਆ ਵੀ ਵੱਡੇ ਵੱਡੇ ਜੋ ਵਾਅਦੇ ਕਰਦੇ, ਵਾਅਦੇ ਕਹਿੰਦੇ ਆ ਵੀ ਇਹ ਗੱਲਾਂ ਕਰਦੇ ਆ ਵੱਡੀਆਂ ਵੱਡੀਆਂ ਵੀ ਅਸੀਂ ਇਹ ਕਰ ਦਿੰਨੇ ਆ, ਉਹ ਕਰ ਦਿੰਨੇ ਆ। ਤਾਂ ਬਹੁਤ ਇਹ ਗੱਲਾਂ ਦੇ ਵਿੱਚ ਇਹ ਆਪਦੇ ਬੰਨੀਓ ਕਹਿੰਦੇ ਆ। ਇਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਵੀ ਅਸੀਂ ਮੁਰਦੇ ਨੂੰ ਜਿੰਦਾ ਕਰਦੇ ਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਤੇ ਜਿਹੜੇ ਇਦੋਂ ਪਹਿਲਾਂ ਮਰ ਚੁੱਕੇ ਲੋਕ, ਤਾਂ ਉਹਨਾਂ ਨੂੰ ਤੁਸੀਂ ਕਿਉਂ ਨਹੀਂ ਠੀਕ ਕਰਿਆ? ਖੁਦ ਇਹਨਾਂ ਦੇ ਬਹੁਤ ਮਰ ਚੁੱਕੇ ਜਿਹੜੇ ਇੱਕ ਪਾਸਟਰਾਂ ਦੇ ਆਪਾਂ ਕਹਿੰਦੇ ਆ ਲੋਕਾਂ, ਜਿਹੜੇ ਆ ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਮਗਰ ਲਾਏ ਹੋਏ ਲੋਕ, ਉਹਨਾਂ ਦੀਆਂ 20 ਸਾਡੇ ਜਿੱਥੇ ਮੈਂ ਰਹਿੰਦਾ ਪੰਜਾਬ ਏਰੀਆ ਜ਼ਿਲ੍ਹਾ ਮਾਨਸਾ, ਸਾਡੇ ਹੀ ਬਹੁਤ ਮਰ ਗਏ, ਤਾਂ ਫਿਰ ਉਹਨਾਂ ਨੇ ਬਚਾਏ ਕਿਉਂ ਨਹੀਂ? ਇਹ ਗੱਲ ਕਹਿਣਾ ਚਾਹੁੰਦੇ ਆ, ਇਹ ਵਾਅਦੇ ਕਰਨੇ ਛੱਡ ਦਿਓ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਹੈ ਸਾਰਿਆਂ ਦਾ। ਉਹ ਭਗਵਾਨ ਨੂੰ ਟੱਕਰ ਦੇਣ ਦੀ ਗੱਲ ਨਾ ਕਰੋ। ਚਲੋ ਜੀ, ਅੱਜ ਦੀਆਂ ਵੀਡੀਓ ਇਸ ਨਰੂਲੇ ਤੇ ਇੱਕ ਜੋ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਸੀ, ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੀ ਹੈ। ਜਿੱਥੋਂ ਤੱਕ ਬਾਈ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਕੱਲ ਨੂੰ ਮਿਲਦੇ ਆ ਨਵੇਂ ਟਾਕ ਤੇ। ਧੰਨਵਾਦ।